ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਖਟਿਆਲੇ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ। ਬਾਈ ਕੋਲ ਅੱਜ ਗਾਂ ਆ ਚੰਗੀ ਟੋਪ ਦੀ ਸਾਹੀਵਾਲ। ਬਾਕੀ ਵੀਰ ਜੀ, ਐ ਜਿਹਨੂੰ ਕਹਿੰਦੇ ਆ ਸੰਘਣੇ ਦੁੱਧ ਵਾਲੀ ਗਾਂ ਆ, ਅਸਲ ਚੀਜ਼ ਆ। ਬਾਕੀ ਵੀਰ ਕੋਲ ਲੈਂਦੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਕਿਰਪਾ ਜੀ ਵੀਰ ਜੀ।
ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਗਾਵਾਂ ਤੇ ਹੁਣ ਚਲੋ ਦੋ ਹੀ, ਇੱਕ ਵੇਚ ਗਈ ਹੈ ਨਾ ਆਉਂਦਿਆਂ ਨੂੰ।
ਹਾਂ, ਗਾਵਾਂ ਜੋੜਾ ਹੀ ਅੱਜ ਵੀ ਤੇ ਇੱਕ ਵਿਕ ਗਈ, ਹੁਣ ਇਸ ਟਾਈਮ ਇੱਕ ਆ, ਪਰ ਇੱਕ ਵੀ ਨਗੀਨਾ ਹੀ ਆ।
ਨਗੀਨਾ ਹੀ ਆ।
ਸਾਹੀਵਾਲ ਵੱਛੀ ਆ ਵੀਰ ਜੀ, ਤੁਹਾਨੂੰ ਪਤਾ ਸਾਹੀਵਾਲ ਲੱਭਦੀ ਬਹੁਤ ਘੱਟ ਆ।
ਲੱਭਦੀ ਘੱਟ ਆ, ਡਿਮਾਂਡ ਬੜੀ ਆ।
ਜੇ ਲੱਭੇ ਤੇ ਲੱਭਦੀਆਂ ਗਰਮ ਨੇ, ਪਰ ਇਹ ਠੰਡੀ ਧੀਰੀ ਵੈੜ ਆ, ਕੋਈ ਰੱਸੀ ਦੀ ਜ਼ਰੂਰਤ ਨਹੀਂ।
ਹਾਂਜੀ ਹਾਂਜੀ।
ਏਦਾਂ ਜਦੋਂ ਮਰਜ਼ੀ ਵੱਛੇ ਨੂੰ ਛੱਡ ਕੇ ਚੋਵੇ, ਸੰਘਣਾ ਦੁੱਧ ਫੈਂਟ ਵਾਲਾ ਤੇ ਘਰ ਪੀਣ ਵਾਲਾ।
ਠੀਕ ਹੈ ਵੀਰੇ। ਫੈਨ, ਠੀਕ ਹੈ ਵੀਰੇ।
ਪਹਿਲਾਂ ਤੋਰ ਕੇ ਵਿਖਾਉਂਦੇ ਆ, ਫਿਰ ਚੋ ਕੇ ਵੀ ਵਿਖਾਉਂਦੇ ਆ ਵੱਛੀ ਇਹ।
ਚਲੋ ਠੀਕ, ਥਣ ਬੜਾ ਲੱਗਾ ਨਾ।
ਥਾਣ ਬਹੁਤ ਕਮਾਲ ਦਾ ਲੱਗਾ ਵੇਖੋ ਵੱਛੀ ਦੀ ਵੀਰੇ।
ਠੀਕ ਹੈ ਜੀ।
ਯਾਰ ਪਲੀ ਪੂਰੀ ਵੈੜ ਆ, ਵੱਡਿਆਂ ਜਵਾਨ ਦੀ ਛੋਟੀ ਨਹੀਂ।
ਬਾਕੀ ਵੀਰੇ ਟਾਈਮ ਵੀ ਹਲੇ ਕੁਛ ਨਹੀਂ ਹੋਇਆ, ਸਾਰਾ 11 ਕੁ ਵਜੇ ਦਾ ਟਾਈਮ ਆ, 11:30 ਦਾ।
ਕੁਛ ਨਹੀਂ ਹੋਇਆ।
ਚਵਾਈ ਫਿਰ ਵੀਰੇ ਸਵੇਰੇ ਆਪਣੀ ਕਿੰਨੇ?
ਸਵੇਰੇ 5 ਵਜੇ ਦੀ ਚੋਈ ਆ। ਅਸੀਂ ਹੁਣੇ ਵੀ ਫੇਰ ਤੁਹਾਨੂੰ ਛੱਡ ਕੇ ਵਿਖਾ ਦਾਂਗੇ ਸੀਲੀ ਵੀ ਤੇ ਦੁੱਧ ਵੀ ਪੂਰਾ ਕੱਢਣ ਵਾਲੀ ਵੈੜ ਆ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਵਿਖਾਵਾ ਥੋੜਾ ਜਿਹਾ ਘੱਟ ਵਿਖਾਉਂਦੀ ਆ, ਬਾਕੀ ਨਿੱਗਰ ਵਾਲੇ ਦੀ ਆ, ਨਿੱਗਰ ਵਾਲੇ ਦੀ ਆ ਜੀ।
ਠੀਕ, ਨਿੱਗਰ ਬਹਾਨੇ ਦੀ ਇਹ ਦਿਖਾਵਾ ਘੱਟ ਦਿਖਾਉਂਦੀ ਥੋੜਾ। ਸਾਂਭੀ ਸੁੰਭੀ ਬੜੀ ਰਾਜੀ ਆ ਤੇ।
ਮੈਂ ਨਾ ਪੂਰੀ ਵੱਛੀ ਸਾਂਭ ਕੀਤੀ ਗਏ ਨੇ।
ਮਗਰ ਵੀਰੇ ਵੱਛੀ ਕੇ ਵਛਾ ਆ ਗਿਆ?
ਮਗਰ ਵੱਛਾ ਆ ਗਿਆ ਜੀ, ਪਹਿਲਾ ਸੂਆ ਵੱਛੀ ਦਾ, ਵੇਖੋ ਪਲ ਪੂਰਾ ਵੱਛੀ ਦਾ ਵੈੜ।
ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ। ਇਹ ਫਿਰ ਚਵਾ ਦਈਏ ਹਨਾ ਵੀਰੇ?
ਤੁਹਾਨੂੰ ਫਿਰ ਮੈਂ ਵੀਰ ਤਾਂ ਵੀ ਚੱਕਰ ਆ, ਕਈ ਵੀਰ ਸਾਡੇ ਨਾਲ ਮਾਨਸਾ ਸੰਗਰੂਰ ਵੱਲੋਂ ਦੂਰੋਂ ਫੋਨ ਆਉਂਦੇ ਆ ਤੇ ਫਿਰ ਕਈ ਵੀਰ ਕਹਿੰਦੇ ਨੇ ਕਿ ਗਰਮ ਨਾ ਹੋਵੇ ਦੁੱਧ ਦੀ, ਚਲੋ ਕੋਈ ਗੱਲ ਨਹੀਂ ਘੱਟ ਦੇ ਦੇ ਵਾਧੇ ਦੇ।
ਹਾਂਜੀ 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 ਹਾਂਜੀ। ਹਾਂ ਵੇਖ,
ਇਸ ਕਰਕੇ ਆਪਾਂ ਕਹਿੰਦੇ ਵੀ ਹੁਣੇ ਆਪਾਂ ਲੈ ਕੇ ਵਿਖਾ ਕੇ ਚਵਾਈ ਵਿਖਾ ਦਿੰਦੇ ਆ।
ਠੀਕ ਹੈ ਵੀਰੇ, ਠੀਕ ਹੈ ਜੀ। ਵੇਖੋ ਵੀਰ ਜੀ, ਗਾਂ ਚੰਗੀ ਆ, ਗਾਲੀ ਪੈ ਗਈ ਕਰਮਾਂ ਵਾਲੀ। ਵੇਖੋ,
ਠੰਡੀ ਧੀਰੀ ਵੇਖੋ, ਉਹਨਾਂ ਦੇ ਰੱਸੀ ਪਾਉਣੀ ਪੈਂਦੀ ਜੇ ਛੜਾ ਮਾਰਦੀਆਂ ਨੇ।
ਸਹੀ ਗੱਲ ਆ ਵੀਰ।
ਇਹ ਅੱਗੇ ਨਹੀਂ ਖਿੱਚਿਆ ਜਾਂਦਾ, ਬੜਾ ਖਿੱਚਦਾ ਦੁੱਧ।
ਬੱਚਾ ਦੁੱਧ ਪੀਂਦਾ ਵੀਰ।
ਹਾਂਜੀ, ਦੁੱਧ ਵਾਲੀ ਵੱਛੀ ਆ।
ਹਾਂਜੀ ਹਾਂਜੀ,
ਬਾਕੀ ਤੁਹਾਨੂੰ ਪਤਾ ਨਹੀਂ ਬਰੀਡ ਆ ਸਾਹੀਵਾਲ ਖਤਮ ਹੁੰਦੀ ਜਾਂਦੀ ਆ।
ਬਿਲਕੁਲ ਬਿਲਕੁਲ ਬਿਲਕੁਲ। ਵੇਖੋ ਵੀਰ ਜੀ, ਕੋਈ ਰੱਸੀ ਨਹੀਂ, ਨਿਆਣਾ ਨਹੀਂ, ਕੋਈ ਪਹਾੜਾ ਛਾੜਾ ਨਹੀਂ, ਏਦਾਂ ਇਹਨੇ ਮਿਲਣਾ ਬੱਚੇ ਦੇ।
ਠੰਡੀ ਧੀਰੀ ਵੈੜ ਆ, ਕੋਈ ਉਹੋ ਜਿਹਾ ਨੀ ਗਾ ਚੱਕਰ।
ਠੀਕ ਹੈ ਜੀ।
ਅੱਛਾ
ਵਾਪਸ ਗਈ ਨਾ ਜੀ ਵੀਰੇ?
ਵੇਖ ਲਓ, ਪਿਸ਼ਾਬ ਕਰਤਾ, ਇਹੋ ਨਿਸ਼ਾਨੀਆਂ ਵੈੜਾਂ ਦੀਆਂ।
ਹਾਂਜੀ ਹਾਂਜੀ, ਦੇਖੋ,
ਚੋਣ ਵੇਖੋ ਵੀਰੇ ਵੱਛੀ ਦੀ ਲੱਗੀ ਹੈ, ਵਿਖਾਓ ਇਧਰ ਅੱਗੋਂ ਜੀ।
ਸਹੀ ਗੱਲ ਹੈ ਵੀਰੇ। ਵੇਖੋ ਚਵਾ, ਥਣ ਥਣ ਬੜਾ, ਥਣ ਥਣ ਬੜਾ, ਪਿਛਲੇ ਥਣਾਂ ਦੀ ਵਿਖਾ ਦੇ।
ਠੰਡੀ ਧੀਰੀ ਵੱਛੀ ਹੈ ਜੀ। ਮਗਰਲੇ ਥਾਂ ਦੀ ਚਵਾਈ ਵਿਖਾ ਦਈਏ।
ਚਵਾ ਬੜਾ ਵੇਖ ਲੱਗਾ ਨਾ ਵੀਰੇ।
ਜਵਾਬ ਬਹੁਤ ਸ਼ਾਨਦਾਰ ਲੱਗਾ ਜੀ।
ਹਾਂਜੀ,
ਲੱਤ ਨਹੀਂ ਕਿਤੇ ਬੈਠ ਤੇ ਗਾਹ ਕਰਨੀ।
ਪਤਾ ਹੀ ਨਹੀਂ ਤੇ ਵਿਚਾਰੀ ਨੂੰ ਕੁਝ।
ਬਾਕੀ ਇਹ ਸਵੇਰੇ ਸਵੇਰੇ ਟਾਈਮ ਤੁਹਾਨੂੰ ਪਤਾ 11 ਵਜੇ ਆ।
ਹਾਂਜੀ ਹਾਂਜੀ।
ਬਿਨਾਂ ਸ਼ੱਕ ਕੋਈ ਵੀਡੀਓ ਕਾਲ ਤੇ ਚਵਾਲੇ ਜਦੋਂ ਮਰਜੀ, ਸਿਰਫ ਆਹ ਤੇ ਸੀਲੀ ਸਾਲੀ ਵਿਖਾਈ ਆ ਵੀ ਕੀ ਹੈ ਜੀ। ਆਹ ਵੇਖੋ, ਫਿਰ ਕੱਲੇ ਕੱਲੇ ਥਾਂ ਦੀ ਚਵਾਈ ਵਿਖਾ ਦੇ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਇਹ ਕਿ ਮੌਕਾ ਦੂਰੋਂ ਵੀਰਾਂ ਨੇ ਆਉਣਾ ਹੁੰਦਾ ਤੇ ਉਹਨਾਂ ਨੂੰ ਹੁੰਦਾ ਵੀ ਇੱਕ ਵਾਰੀ ਤਸੱਲੀ ਹੋ ਜੇ।
ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ, ਫਿਰ ਵੀ ਰੱਖ ਕੇ ਬਾਲਟੀ ਆ, ਜਦੋਂ ਮਰਜੀ ਰੱਖ ਕੇ ਬਹੋ। ਫੇਰ ਰੱਖ ਕੇ ਜਾਂ ਕੇ ਛੜ ਮਾਰ ਲਈ, ਕੋਈ ਚੱਕਰ ਹੀ ਨਹੀਂ ਹੈਗਾ ਵੀਰ ਜੀ।
ਸਹੀ ਗੱਲ ਹੈ।
ਅਜੇ ਵੀ ਦੁੱਧ ਹੈ, ਚਲੋ ਬੱਚੇ ਛੱਡ ਦਾਂਗੇ।
ਠੀਕ ਹੈ।
ਬਾਕੀ ਦੁੱਧ ਦੇ ਟਾਈਮ ਤੋਂ ਟਾਈਮ ਵੀ 8 ਲੀਟਰ ਵਧੀਆ ਦੁੱਧ ਹੈ ਥੱਲੇ। ਤੇ ਬਾਕੀ ਦੁੱਧ ਜੇ ਵਧੇਗੀ, ਚੱਲੇਗੀ ਵੱਛੀ।
ਠੀਕ ਹੈ ਵੀਰ ਜੀ। ਠੀਕ ਹੈ ਵੀਰੇ, ਠੀਕ।
ਹਾਂਜੀ ਹਾਂਜੀ ਵੀਰ ਜੀ, ਮੁੱਲ ਵੀ ਦੱਸ ਦਈਏ ਇਹਦਾ।
ਵੀਰ ਜੀ, ਫਿਰ ਇਹਦਾ ਮੁੱਲ ਕਰੀਏ ਜਿਹੜੀ ਪਹਿਲੇ ਫੋਨ ਤੇ ਉੱਡਦੀ ਜਾਏ।
ਵੀਰ ਜੀ, ਮੁੱਲ ਕਰਾ ਲਓ ਭਾਈ ਇਹਦਾ ਵੀ 50 ਕਰਾ ਲਓ, 45 ਕਰਾ ਲਓ, ਪਰ ਦੇ ਦੇਣੀ ਹੈ।
ਹਾਂਜੀ।
ਜੇ ਭਾਅ ਵੱਢਣਾ ਮਿਲੇ ਆਪਾਂ ਜਾਣਦੇ ਨਹੀਂ ਉਸੇ ਹਿਸਾਬ ਨਾਲ।
ਜਾਣਦੇ ਨਹੀਂ ਆ ਤੇ।
35,000 ਦੀ ਦੇ ਦਾਂਗੇ ਵੀਰ ਜੀ।
ਕਰ ਦਈਏ ਫਿਰ ਮਾਨਤਾਨ।
ਮਾਨਤਾਨ ਕਰਾਂਗੇ, ਕਰਨਾ ਕਿਉਂ ਨਹੀਂ, ਦੱਸੋ ਤੁਸੀਂ।
ਛੱਡ ਦਈਏ 3000।
ਦੱਸੋ।
ਤਿੰਨ ਹੀ ਛੱਡ ਦਈਏ।
32 ਦੀ?
32 ਦੀ।
ਨਹੀਂ, ਅਜੇ ਧੱਕਾ ਇਹ ਦੱਸਿਆ ਵੀ ਕਮਾਈ ਥੋੜੀ ਕਰਨੀ ਆ।
ਕਿ ਦੇ ਦਈਏ 30 ਦੀ ਫਿਰ ਦੇ ਦਈਏ।
ਮਾਲ ਦੇਈ ਜਾਣਾ ਆ। ਜ਼ਿਆਦਾ ਨਹੀਂ ਬਚਾਉਣਾ, 1000 ਦੋ ਨਫਾ ਰੱਖ ਕੇ ਮਾਲ ਕੱਢੀ ਜਾਣਾ।
30 ਦੀ ਦੇ ਦਈਏ ਫਿਰ।
ਵੱਛੀ ਦੇ 35,000 ਦਾ ਹੱਕ ਰੱਖਦੀ ਵਿਕਣ ਦਾ ਆਪਣਾ ਆਪ।
ਰੱਖਦੀ ਰੱਖ।
ਪਰ 30 ਦੀ ਵੇਚਿਆ ਵੀ ਸਾਨੂੰ ਪੈਸੇ ਜ਼ਿਆਦਾ ਬਚਦੇ ਆ।
ਜ਼ਿਆਦਾ ਬਚਦੇ ਆ।
ਆਪਾਂ ਜ਼ਿਆਦਾ ਨਹੀਂ ਬਚਾਉਣਾ ਹੀ, ਅੱਜ ਪੋਲਾ ਮਿਲ ਗਿਆ ਮਾਲ, ਪੋਲਾ ਹੀ ਦੇ ਹੀ ਜਾਣਾ ਆ।
ਠੀਕ ਹੈ ਜੀ।
28,000 ਦੀ ਦੇ ਦਈਏ ਵੀਰ ਜੀ।
ਨਹੀਂ, ਕਸਰ ਕੱਢਣੀ ਲੱਗਦਾ ਜੇ।
27,000 ਦੀ ਵੱਛੀ ਦੇ ਦਾਂਗੇ ਵੀਰ।
ਲਓ ਜੀ, ਚਲੋ।
ਵੱਡੀ ਵੱਛੀ ਆ, ਪਲੀ ਜੁੜੀ ਆ, ਕੋਈ ਫਾਲਟ ਨਹੀਂਗਾ।
27,000 ਦੀ ਵੈੜ, ਚੰਗੀ ਵੱਡੀ ਵੈੜ।
27,000 ਦੀ ਵੱਛੀ ਦਾ ਆਉਂਦੀ ਨਹੀਂਗਾ, ਜਿੱਥੇ ਮਰਜ਼ੀ ਵੀਰ ਘੁੰਮਦਾ ਰਹੇ।
ਠੀਕ ਹੈ।
ਇੱਥੇ ਰਾਤ ਬਹਿਣ ਖਲੋਣ ਲਈ ਸਾਰਾ ਪ੍ਰਬੰਧ ਆ। ਵੀਰ ਕੋਈ ਰਾਤ ਆਏ, ਆਣ ਕੇ ਚਵਾਈ ਕਰੇ, ਫਿਰ ਤਸੱਲੀ ਕਰਕੇ ਬੈਠ ਦੀ ਖੜੇਗੀ।
ਠੀਕ ਹੈ ਵੀਰੇ, ਠੀਕ।
ਪਰ ਲੱਭੇਗੀ ਨਹੀਂ ਇੰਨੇ ਚ ਵੈੜ ਹੈਗੀ।
ਨਹੀਂ ਲੱਭਣੀ ਵੀਰੇ, ਬਿਲਕੁਲ ਰੇਟ।
ਪਰ ਜੇ ਆਪਾਂ ਭਾਅ ਪਰਤੇ ਜੇ ਮਿਲੀ, ਭਾਅ ਪਰਤੇ ਜੇ ਦੇ ਦੇਣੀ ਆ।
ਬਿਲਕੁਲ ਹੀ ਵੀਰ ਜੀ।
ਬਾਕੀ ਕੋਈ ਵੀਰ ਫੋਨ ਲਾਵੇ, ਜੇ ਹੋਰ ਗੁੰਜਾਇਸ਼ ਹੋਏਗੀ ਉਹ ਵੀ ਜ਼ਰੂਰ ਕੱਢਾਂਗੇ ਵੀਰ ਜੀ।
ਚਲੋ ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।